ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 21,887 ਤੋਂ ਵੱਧ FIR ਦਰਜ ਕੀਤੀਆਂ ਗਈਆਂ ਹਨ। 33,124 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਤਾਂ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਫਿਰੋਜ਼ਪੁਰ ਦੀ ANTF ਯਾਨੀ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਕਿ ਉਹਨਾਂ ਵੱਲੋਂ 4 ਕਿਲੋ He.roin ਸਮੇਤ ਦੋ ਮੁਜਰਮਾਂ ਨੂੰ ਕਾਬੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ 50 ਕਿਲੋ He.roin ਜੋ ਹੈ ਉਹ ਜ਼ਬਤ ਕੀਤੀ ਗਈ ਸੀ। ਇਸ ਦੇ ਉੱਤੇ ਹੀ ਕੰਮ ਕਰਦਿਆਂ ਹੋਇਆ ANTF ਨੇ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦੇ ਲਿੰਕ ਸੀਮਾ ਪਾਰ ਪਾਕਿਸਤਾਨ ਦੇ ਤਸਕਰਾਂ ਦੇ ਨਾਲ ਜੁੜੇ ਹੋਏ ਹਨ ਅਤੇ ਲਗਾਤਾਰ ਸਰਹੱਦੀ ਖੇਤਰਾਂ ਤੋਂ ਜੋ ਨਸ਼ਾ ਹੈ ਉਹ ਇਸ ਪਾਸੇ ਧਕੇਲਿਆ ਜਾਂਦਾ ਹੈ, ਜਿਸ ਦੇ ਨਾਲ ਪੰਜਾਬ ਦੀ ਜਵਾਨੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਉੱਥੇ ਹੀ ANTF ਦੀ ਵੱਡੀ ਕਾਮਯਾਬੀ ਹੈ, ਜਿੱਥੇ ਕਿ 4 ਕਿਲੋ He.roin ਜ਼ਬਤ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਦੋ ਆਰੋਪੀਆਂ ਨੂੰ ਕਾਬੂ ਵੀ ਕੀਤਾ ਗਿਆ ਹੈ। ਇਸ ਬਾਬਤ ਜਾਣਕਾਰੀ ਦੇਣ ਲਈ Firozpur ANTF ਦੇ ਅਧਿਕਾਰੀਆਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਉਸ ਵੇਲੇ ਵੀ ਤੁਹਾਨੂੰ ਦਿਖਾ ਦਿੰਦੇ ਆ ਕੀ ਕੁਝ ਕਿਹਾ ਅਧਿਕਾਰੀਆਂ ਨੇ, ਸੁਣੋ। ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਫਿਰੋਜ਼ਪੁਰ ਦੀ ANTF ਦੀ ਪ੍ਰੈਸ ਕਾਨਫਰੰਸ ਵੱਲ।
ਐਨਟੀਐਫ ਫਿਰੋਜ਼ਪੁਰ ਵੱਲੋਂ ਲਗਾਤਾਰ He.roin ਦੀਆਂ ਖੇਪਾਂ ਨੂੰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ 50 ਕਿਲੋ ਦੇ ਕਰੀਬ ਜਿਹੜੀ ਆ He.roin ਜਿਹੜੀ ਆ ਬਰਾਮਦ ਕੀਤੀ ਸੀ, ਜਿਹਦੇ ਵਿੱਚ ਇੱਕ ਤਸਕਰ ਨੂੰ ਜਿਹੜਾ ਫੜਿਆ ਗਿਆ ਸੀਗਾ ਤੇ ਅੱਜ ਇੱਕ ਵਾਰ ਫਿਰ ਦੁਬਾਰਾ ਇੱਕ ਮਾਮਲੇ ਦੇ ਵਿੱਚ 4 ਕਿਲੋ ਤੇ 100 ਗ੍ਰਾਮ ਜਿਹੜੀ ਆ He.roin ਨੂੰ ਜਿਹੜਾ ਫੜਿਆ ਗਿਆ ਤੇ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ ਤੇ ਦੋ ਉੱਥੋਂ ਭੱਜਣ ਤੋਂ ਜਿਹੜਾ ਉਹ ਕਾਮਯਾਬੀ ਜਿਹੜੇ ਹੋ ਗਏ ਨੇ। ਜਿਹੜੇ ਅਧਿਕਾਰੀਆਂ ਨੇ ਦੱਸਿਆ ਵੀ ਇਸ ਮਾਮਲੇ ਦੀ ਕੜੀ ਜਿਹੜੀ ਆ ਪਿਛਲੀ ਫੜੀ He.roin ਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ, ਕਿਉਂਕਿ ਮੋਡਿਊਲ ਇੱਕੋ ਜਿਹਾ ਦਿਖਾਈ ਦਿੰਦਾ ਵੀ ਇਹਨਾਂ ਦੇ ਲਿੰਕ ਵੀ ਜਿਹੜੇ ਪਾਕਿਸਤਾਨ ਦੇ ਨਾਲ ਜਿਹੜੇ ਆ ਉਹ ਦਿਖਾਈ ਦਿੰਦੇ ਆ, ਵੀ ਪਾਕਿਸਤਾਨ ਦੇ ਵਿੱਚ ਜਿਹੜੇ ਬੈਠੇ ਤਸਕਰ ਆਪਣੇ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕਰਦੇ ਹੋਏ ਦਿਖਾਈ ਦਿੰਦੇ ਆ ਤੇ ਉਹ ਖੇਪਾਂ ਨੂੰ ਜਿਹੜਾ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਜਿਹੜਾ ਲਗਾਤਾਰ ਜਿਹੜਾ ਉਹ ਕੰਮ ਹੈ ਉਹ ਕੀਤਾ ਜਾ ਰਿਹਾ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਵੀ He.roin ਦਾ ਜਿਹੜਾ ਕਾਰੋਬਾਰ ਉਹ ਪੁਰਜ਼ੋਰ ਜਿਹੜਾ ਉਹ ਜਾਰੀ ਹੈ, ਜਿਹਨੂੰ ਕਾਮਯਾਬੀ ਇਹ ਹਾਸਿਲ ਹੁੰਦੀ ਹੋਈ ਐਨਟੀਐਫ ਨੂੰ ਵੀ ਦਿਖਾਈ ਦੇ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਵੀ ਜਿਹੜੇ ਦੋ ਆਰੋਪੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਇਹ ਗਏ ਨੇ, ਉਹਨਾਂ ਵਿੱਚ ਇੱਕ ਸ਼ਖਸ ਜਿਹੜਾ ਲੜਕਾ ਹੈਗਾ ਉਹ ਮਾਈਨਰ ਹੈਗਾ, ਵੀ ਕਹਿ ਸਕਦੇ ਵੀ ਛੋਟੀ ਉਮਰ ਦੇ ਵਿੱਚ ਹੀ ਜਿਹੜੇ ਨਸ਼ੇ ਦੀ ਕੰਮ ਦੇ ਵਿੱਚ, ਨਸ਼ੇ ਦੀ ਤਸਕਰੀ ਦੇ ਕੰਮ ਦੇ ਵਿੱਚ ਪੈਂਦਾ ਹੋਇਆ ਨੌਜਵਾਨ ਦਿਖਾਈ ਦੇ ਰਿਹਾ, ਜੋ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਨਸ਼ਾ ਏਜੰਸੀਆਂ ਵਾਸਤੇ ਜਿਹੜਾ ਖੁਫੀਆ ਏਜੰਸੀਆਂ ਵਾਸਤੇ ਦਿਖਾਈ ਦੇ ਰਿਹਾ, ਕਿਉਂਕਿ ਨਸ਼ੇ ਦਾ ਜਿਹੜੇ ਕਾਰੋਬਾਰ ਕਰਦੇ ਆ ਉਹਨਾਂ ਲਈ ਜਿਹੜੀ ਆ ਇਹ ਪੈਸੇ ਦੇ ਲਾਲਚ ਕਰਕੇ ਨਸ਼ੇ ਦੇ ਕੰਮ ਦੇ ਵਿੱਚ ਲਿਪਤ ਹੁੰਦੇ ਦਿਖਾਈ ਦੇ ਰਹੇ ਨੇ। ਲੇਕਿਨ ਇੰਨੀ ਛੋਟੀ ਉਮਰ ਦੇ ਵਿੱਚ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਹੋਣਾ ਵੀ ਸਮਝਿਆ ਜਾ ਸਕਦਾ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਲੋਕ ਲਾਲਚ ਦੇ ਕੇ ਤੇ ਇਹਨਾਂ ਨੂੰ ਨਸ਼ੇ ਦੇ ਕੰਮ ਵੱਲ ਲੈ ਆਉਂਦੇ ਹੋਏ ਦਿਖਾਈ ਦੇ ਰਹੇ ਆ। ਜੇ ਇਹੋ ਜਿਹੇ ਹਾਲਾਤ ਰਹੇ ਤੇ ਫਿਰ ਸਮਝ ਸਕਦੇ ਆ ਵੀ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਨ ਵਿੱਚ ਲਗਾਤਾਰ ਜਿਹੜੀਆਂ ਪਾਕਿਸਤਾਨ ਵਿੱਚ ਬੈਠੇ ਜਿਹੜੇ ਨਸ਼ਾ ਤਸਕਰ ਹੈਗੇ ਆ, ਆਪਣੀਆਂ ਕੋਸ਼ਿਸ਼ਾਂ ਜਿਹੜੀਆਂ ਨਾਪਾਕ ਕੋਸ਼ਿਸ਼ਾਂ ਉਹ ਕਰਦੇ ਹੋਏ ਦਿਖਾਈ ਦੇ ਰਹੇ ਆ। ਤੇ ਲੇਕਿਨ ਭਾਵੇਂ ਇੱਥੋਂ ਭਾਰਤ ਦੀ ਏਜੰਸੀਆਂ ਉਹਨਾਂ ਨੂੰ ਬਿਲਕੁਲ ਨਾਕਾਮ ਜਿਹੜੀਆਂ ਕਰਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ ਨੇ, ਲੇਕਿਨ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਏਜੰਸੀਆਂ ਵਾਸਤੇ ਬਣਿਆ ਹੋਇਆ, ਕਿਉਂਕਿ ਇਹੋ ਜਿਹੇ ਜਿਹੜੇ ਨੌਜਵਾਨ ਜਿਹੜੇ ਆ ਛੋਟੀ ਉਮਰ ਦੇ ਇਸ ਕੰਮ ਦੇ ਵਿੱਚ ਲਿਪਤ ਦਿਖਾਈ ਦੇਣ ਤੇ ਫਿਰ ਇੱਕ ਚਿੰਤਾ ਵਧਣੀ ਤਾਂ ਸੁਭਾਵਿਕ ਹੈ, ਕਿਉਂਕਿ ਪਿਛਲੇ ਕੁਝ ਟਾਈਮ ਪਹਿਲਾਂ ਦੇਖਿਆ ਗਿਆ ਸੀਗਾ ਵੀ ਔਰਤਾਂ ਦਾ ਇਸ ਕੰਮ ਦੇ ਵਿੱਚ ਆਉਣਾ ਤੇ ਇੱਕ ਨੌਜਵਾਨ ਜਿਹੜੇ ਛੋਟੀ ਉਮਰ ਦਾ ਇਸ ਕੰਮ ਤੇ ਆਉਣਾ, ਦੋਵੇਂ ਚਿੰਤਾ ਦਾ ਵਿਸ਼ਾ ਜ਼ਰੂਰ ਏਜੰਸੀਆਂ ਵਾਸਤੇ ਬਣਿਆ ਹੋਇਆ। ਭਾਵੇਂ ਮੁਸਤੈਦੀ ਦੇ ਨਾਲ ਐਨਟੀਐਫ ਹੋਵੇ, ਪੁਲਿਸ ਦੇ ਦੂਜੇ ਵਿੰਗ ਹੋਣ, ਉਹ ਲਗਾਤਾਰ ਜਿਹੜੀਆਂ ਆਪਣੀਆਂ ਕਾਰਵਾਈਆਂ ਕਰਦੇ ਹੋਏ ਦਿਖਾਈ ਦੇ ਰਿਹਾ। ਨਸ਼ਾ ਤਸਕਰਾਂ ਨੂੰ ਫੜਨ ਦਾ ਕੰਮ ਕੀਤਾ ਜਾ ਰਿਹਾ, ਨਸ਼ੇ ਦੀਆਂ ਖੇਪਾਂ ਬਰਾਮਦ ਕੀਤੀਆਂ ਜਾ ਰਹੀਆਂ। ਲੇਕਿਨ ਹੁਣ ਅੱਜ ਜਿਹੜੀ ਆ ਬਰਾਮਦਗੀ ਹੋਈ ਆ 4 ਕਿਲੋ ਦੇ ਨਾਲ ਦੋ ਜਿਹੜੇ ਆ ਨਸ਼ਾ ਤਸਕਰਾਂ ਨੂੰ ਜਿਹੜਾ ਫੜਨ 'ਚ ਕਾਮਯਾਬੀ ਹਾਸਿਲ ਹੋਈ ਆ, ਜਿਹਦੇ ਵਿੱਚ ਇੱਕ ਮਾਈਨਰ ਆ, ਉਹ ਇੱਕ ਚਿੰਤਾ ਵਧਾਉਂਦਾ ਹੋਇਆ ਜ਼ਰੂਰ ਏਜੰਸੀਆਂ ਦੀ ਉਹ ਦਿਖਾਈ ਦੇ ਰਿਹਾ। ਭਾਵੇਂ ਹੁਣ ਜਿਹੜੀ ਹੈ ਇਹਦੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਇਹਨਾਂ ਦੇ ਲਿੰਕ ਕਿਹਨਾਂ ਨਾਲ ਹੈਗੇ, ਤਾਂ ਕਿ ਉਹਨਾਂ ਨੂੰ ਤੋੜ ਕੇ ਤੇ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਹੈ ਉਹ ਅਮਲ 'ਚ ਲਿਆਂਦਾ ਜਾ ਸਕੇ।
ਕਿੰਨੀ He.roin ਜਿਹੜੀ ਹੈ ਬਰਾਮਦ ਕੀਤੀ ਹੈ ਔਰ ਕਿੰਨੇ ਬੰਦੇ ਇਹਦੇ ਚ ਫੜੇ ਗਏ ਆ ਜੀ?
ਇਹਦੇ ਵਿੱਚ ਮੁਕੱਦਮਾ ਨੰਬਰ 304 ਅਸੀਂ ਦਰਜ ਕੀਤਾ ਜੀ, PS ANTF Mohali. ਇਹਦੇ ਵਿੱਚ 4 ਕਿਲੋ ਤੇ 100 ਗ੍ਰਾਮ ਜਿਹੜੀ He.roin ਉਹ ਟੋਟਲ ਬਰਾਮਦ ਹੋਈ ਹੈ। ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ, ਦੋ ਬੰਦੇ ਅਜੇ ਐਟ ਲਾਰਜ ਨੇ ਜਿਹੜੇ ਕਿ ਮੌਕੇ ਤੋਂ ਉੱਥੋਂ ਭੱਜ ਗਏ ਸੀ। ਤੇ ਇਹਦੇ ਵਿੱਚ ਇੱਕ ਗੱਲ ਦੱਸਣ ਵਾਲੀ ਹੈ ਕਿ ਕਿਉਂਕਿ ਇਹ ਵੀ ਛੋਟੀ ਉਮਰ ਦੇ ਨੇ, ਜਿਹੜਾ ਫੜਿਆ ਉਹ ਵੀ ਕਾਫੀ ਛੋਟੀ ਉਮਰ ਦਾ, ਜਿਹੜਾ ਦੂਸਰਾ ਸੀ ਉਹ ਜੁਵੀਨਾਈਲ ਸੀ, ਅੰਡਰ 18 ਸੀ, ਇਸ ਕਰਕੇ ਉਹਨੂੰ ਅਸੀਂ ਜੁਵੀਨਾਈਲ ਹੋਮ ਦੇ ਵਿੱਚ ਜਿਹੜਾ ਉੱਥੇ ਦਾਖਲ ਕਰਾ ਦਿੱਤਾ।
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ, ਕੀ ਇਨਪੁਟ ਸੀਗੇ?
ਇਹ ਜੋ ਇਸ ਵੇਲੇ ਹੈ ਨਾ ਫਾਜ਼ਿਲਕਾ ਐਂਡ ਜਲਾਲਾਬਾਦ ਏਰੀਏ ਦੀ ਜੋ He.roin ਦੀ ਡਿਵੈਲਪਮੈਂਟ ਚੱਲ ਰਹੀ ਹੈ, ਇਹ ਉਸ ਏਰੀਏ ਦਾ ਨੈਟਵਰਕ ਸੀਗਾ। ਸਿਮਿਲਰ ਹੀ ਬੰਦੇ ਜਿਹੜੇ ਪਾਕਿਸਤਾਨ ਤੋਂ ਆਪਰੇਟ ਕਰਦੇ ਨੇ, ਉਹਨਾਂ ਵਾਲੇ ਨੈਟਵਰਕ ਸੀ। ਐਂਡ ਬਟ ਹਾਂ, ਇਹ ਜਿਹੜੇ ਸਾਡੀਆਂ ਪਿਛਲੀਆਂ ਕਾਰਵਾਈਆਂ ਸੀ ਉਹਨਾਂ ਨਾਲੋਂ ਡਿਫਰੈਂਟ ਮੋਡਿਊਲ ਸੀ।
ਸਰ, ਇਹ ਕਿੱਥੋਂ ਲੈ ਕੇ ਕਿੱਥੋਂ ਆਏ ਹੈਗੇ ਆ?
ਇਹ ਅੱਗੇ ਕਿੱਥੇ ਲੈ ਕੇ ਜਾਣੀ ਸੀਗੀ ਇਹਨਾਂ ਨੇ?
ਇਹ ਜਲਾਲਾਬਾਦ ਦੇ ਏਰੀਏ ਦੇ ਵਿੱਚ ਹੀ ਇਹਨਾਂ ਨੇ ਡੰਪ ਕਰਾਈ ਸੀ ਬਿਲਕੁਲ।
ਸਰ, ਪਤਾ ਲੱਗਿਆ ਇਹ ਕਿੰਨੇ ਚਿਰ ਤੋਂ ਟੱਚ ਸੀਗੇ ਇਹਨਾਂ?
ਇਹਨਾਂ ਦੇ ਵਿੱਚ ਇੱਕ ਲੜਕਾ ਜਿਹੜਾ ਜੇ ਅਸੀਂ ਫੜਨਾ ਜੀ, ਉਹ ਥੋੜ੍ਹਾ ਜਿਹਾ ਜ਼ਿਆਦਾ ਪੁਰਾਣਾ ਟੱਚ ਦੇ ਵਿੱਚ ਹੈ, ਤੇ ਇਹ ਜਿਹੜਾ ਜੁਵੀਨਾਈਲ ਸੀਗੇ, ਇਹਨਾਂ ਨੂੰ ਇਹਨਾਂ ਨਵਾਂ ਨਵਾਂ ਜੋੜਿਆ ਸੀ ਜੀ ਆਪਣੇ ਨਾਲ।
ਸਰ, ਕਿੰਨੇ ਜਣੇ ਹੁਣ ਗ੍ਰਿਫਤਾਰ ਕੀਤੇ ਔਰ ਕਿੰਨੇ ਜਣਿਆਂ ਦੀ ਤਲਾਸ਼ ਜਾਰੀ ਹੈ?
ਦੋ ਜਣੇ ਗ੍ਰਿਫਤਾਰ ਕਰ ਲਏ ਨੇ ਜੀ, ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤੀ, ਦੋ ਜਣੇ ਜਿਨ੍ਹਾਂ ਦਾ ਆਪਣਾ ਘਰ ਸੀ, ਉਹ ਉੱਥੋਂ ਭੱਜ ਗਏ। ਇੱਕ ਜਣਾ ਮਤਲਬ ਭੱਜ ਗਿਆ, ਇੱਕ ਤਾਂ ਹੈ ਹੀ ਨਹੀਂ ਸੀ ਉਦੋਂ ਘਰ ਦੇ ਵਿੱਚ। ਜਿਹੜੇ ਦੋ ਫੜਨ ਵਾਲੇ ਨੇ, ਉਹਨਾਂ ਦੀ ਅਜੇ ਤਲਾਸ਼ ਜਾਰੀ ਹੈ।
ਕਿੰਨੀ ਸਰ He.roin ਬਰਾਮਦ ਕੀਤੀ ਹੈ?
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਨਾਂ ਤੇ?
4 ਕਿਲੋ 100 ਗ੍ਰਾਮ ਟੋਟਲ।
ਪਹਿਲਾਂ ਪਰਚੇ ਦਰਜ ਹੈ ਸਰ ਇਹਨਾਂ ਤੇ?
ਇਹਨਾਂ ਦੇ ਜਿਹੜਾ ਜੁਵੀਨਾਈਲ ਹੈ ਜੀ, ਉਸ ਦੇ ਉੱਪਰ ਦੋ ਪਰਚੇ ਪਹਿਲਾਂ ਦਰਜ ਨੇ।
ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਸਰ, ਜਿਹੜੀ 50 ਕਿਲੋ, ਸਰ, ਜਿਹੜੀ 50 ਕਿਲੋ ਫੜੀ ਗਈ ਹੈ, ਉਸੇ ਚੈਨ ਦਾ ਹਿੱਸਾ ਜੀ ਇਹ?
ਇਹ ਉਹਦੇ ਨਾਲ ਸਿਮਿਲਰ ਨੈਟਵਰਕ ਹੈ ਜੀ, ਜਿਹੜੇ ਮਤਲਬ ਆਪਾਂ ਤਾਰਾਂ ਤੋਂ ਪਾਰ ਕਵਾਂਗੇ ਤਾਂ ਉਹੋ ਜਿਹਾ ਹੀ ਨੈਟਵਰਕ ਹੈ। ਇੱਥੋਂ ਵਾਲਾ ਜਿਹੜਾ ਮੋਡਿਊਲ ਸੀ, ਆਪਸੀ ਇਹਨਾਂ ਦਾ ਤਾਲਮੇਲ ਨਹੀਂ ਸੀ, ਇਹ ਇੱਕ ਡਿਫਰੈਂਟ ਮੋਡਿਊਲ ਸੀ, ਬਟ ਸਰਗਨਾ ਜਿਹੜੇ ਇਹਨਾਂ ਦੇ ਪਾਰ ਬੈਠੇ ਨੇ, ਉਹ ਉਹੀ ਸੀਗੇ।
ਸਰ, ਕਿਸ ਤਰ੍ਹਾਂ ਇਹ ਉਹਨਾਂ ਨਾਲ ਟੱਚ 'ਚ ਹੁੰਦੇ ਆ? ਕਿਵੇਂ ਤੁਹਾਨੂੰ ਜਾਣਕਾਰੀ ਜਿਹੜੀ ਅਸੀਂ ਮਿਲੀ ਕਿ ਉਹਨਾਂ ਦੇ ਟੱਚ ਵਿੱਚ ਹੈਗੇ ਆ ਤੇ ਕੋਈ ਉਹਨਾਂ ਤੋਂ ਤੁਹਾਨੂੰ ਮਿਲਿਆ ਹੋਣਾ?
ਇਹਨਾਂ ਦੇ ਹੁਣ ਜਿਵੇਂ ਮੋਬਾਈਲ ਵੀ ਬਰਾਮਦ ਹੋਏ ਨੇ ਜੀ, ਉਹਦੇ ਵਿੱਚ ਵੀ ਜਿਵੇਂ ਇਹਨਾਂ ਦਾ ਉਹਨਾਂ ਨਾਲ ਸ਼ੇਅਰ ਕਰ ਰਹੇ ਨੇ ਵੀ ਅਸੀਂ ਕਿੱਥੋਂ ਆ ਕੇ ਸਮਾਨ ਫੜਨਾ ਜੀ, ਕੀ ਕਰ ਰਹੇ ਹਾਂ, ਮਤਲਬ ਟੋਟਲ ਉਹਨਾਂ ਦੇ ਨਾਲ ਜਿਵੇਂ ਸੋਸ਼ਲ ਮੀਡੀਆ ਰਾਹੀਂ ਇਨ ਟੱਚ ਨੇ। ਸਾਡੇ ਕੋਲ ਇਵਨ ਟੈਕਨੀਕਲ ਐਵੀਡੈਂਸ ਵੀ ਮਿਲਦੇ ਨੇ, ਜਿਹੜੇ ਕਿ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਵੀ ਦਿੰਦੇ ਹਾਂ।
ਤਾਂ ਸਰ, ਇਹ ਜਲਾਲਾਬਾਦ ਏਰੀਆ ਵਾਲੀ ਸਾਈਡ ਨੂੰ ਹੀ ਕਿਉਂ ਬਾਰ-ਬਾਰ ਜਿੱਦਾਂ ਹੁਣ ਟਾਰਗੇਟ ਕੀਤਾ ਜਾ ਰਿਹਾ? ਬਹੁਤ ਵੱਡੀ ਕੰਸਾਈਨਮੈਂਟ ਪਹਿਲਾਂ ਵੀ ਡਿਲੀਵਰ ਹੋਈ ਆ, ਉਹ ਹੁਣ ਦੁਬਾਰਾ ਫੇਰ ਹੋਈ ਆ। ਤਾਂ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਹੈਗਾ ਉਸ ਸਾਈਡ ਤੋਂ ਕੀ ਉਧਰ ਈਜ਼ੀ ਹੈ ਜਾਂ ਕੀ ਚੀਜ਼ ਸੀ?
ਇਹ ਜਿੰਨੇ ਕੁ ਸਾਡੀ ਹੁਣ ਤੱਕ ਦੀ ਸਮਝ ਬਣੀ ਹੈ ਜੀ, ਇਹ ਜਿਹੜੇ ਇਹਨਾਂ ਦੇ ਪੈਟਰਨ ਨੇ ਨਾ ਵੀ ਇਹ ਕਿੱਥੇ ਕੁ ਕਰਕੇ ਜ਼ਿਆਦਾ ਨੈਟਵਰਕ ਚਲਾਉਂਦੇ ਨੇ, ਇਹ ਕੋਈ ਇਹਨਾਂ ਦਾ ਵੀ ਹੁੰਦਾ ਵੀ ਜਿਵੇਂ ਕਿ ਕਿਸੇ ਏਰੀਏ ਦੇ ਵਿੱਚ ਜ਼ਿਆਦਾ ਪਰਚੇ ਹੋ ਜਾਂਦੇ ਆ ਜਾਂ ਨਾਕੇ ਪੁਲਿਸ ਦੇ ਜ਼ਿਆਦਾ ਸਖਤ ਨੇ, ਜਾਂ ਉਸ ਹਿਸਾਬ ਦੇ ਨਾਲ ਆਪਣੀ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈ, ਇਹ ਉਹਨੂੰ ਚੇਂਜ ਕਰਦੇ ਰਹਿੰਦੇ ਨੇ। ਸਾਨੂੰ ਵੀ ਇਹ ਲੱਗ ਰਿਹਾ ਵੀ ਉਸ ਤਰੀਕੇ ਦਾ ਕੋਈ ਸ਼ਿਫਟ ਹੈ।
ਸਰ, ਕਿਤੇ ਐਂਟੀ ਡਰੋਨ ਜਿਹੜੀ ਗੱਡੀ ਹੈ ਜੀ, ਬਾਰਡਰ ਦੇ ਉੱਪਰ ਘੁੰਮਦੀ ਹੈ ਆਪਣੇ, ਉਹਦਾ ਵੀ ਕੋਈ ਅਸਰ ਲੱਗ ਰਿਹਾ ਵੀ ਇਸ ਬੈਲਟ ਤੋਂ ਛੱਡ ਕੇ ਦੂਜੀ ਬੈਲਟ ਤੋਂ ਇਹ ਜ਼ਿਆਦਾ ਕਰ ਰਹੇ ਨੇ?
ਬਿਲਕੁਲ ਜੀ, ਜਿਹੜੇ ਇਹ ਸਰਕਾਰ ਵੱਲੋਂ ਜਿਹੜੀਆਂ ਸਿਸਟਮ ਚਲਾਏ ਗਏ ਨੇ, ਉਹਨਾਂ ਦਾ ਕਾਫੀ ਅਸਰ ਹੈ। ਇਹ ਸਾਨੂੰ ਵੈਸੇ ਵੀ ਆਮ ਲੋਕਾਂ ਤੋਂ ਵੀ ਜਾਣਕਾਰੀ ਮਿਲਦੀ, ਇਹਨਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਹੈ, ਐਂਡ ਉਹ ਕਿਉਂਕਿ ਕਾਫੀ ਇਫੈਕਟਿਵ ਨੇ। ਪੰਜਾਬ ਪੁਲਿਸ ਦਾ ਐਂਟੀ ਡਰੋਨ ਸਿਸਟਮ ਹੀ ਹੈ, BSF ਦਾ ਇੱਕ ਆਪਣਾ ਬੜਾ ਐਡਵਾਂਸ ਸਿਸਟਮ ਹੈ, ਸੋ ਉਹਦਾ ਬਿਲਕੁਲ ਇਫੈਕਟ ਹੈ।
ਸਰ, ਇਹ ਜਾਣਕਾਰੀ ਇਹੀ ਆ ਰਹੀ ਹੈ ਵੀ ਜੇ ਡਰੋਨ ਦੇ ਰਾਹੀਂ ਆ ਰਹੀ ਹੈ ਜਾਂ ਹੋਰ ਵੀ ਕੋਈ ਇਹਨਾਂ ਦਾ ਰਸਤਾ ਹੈਗਾ ਵੀ ਜਿੱਥੋਂ ਇਹ ਤਸਕਰੀ ਕਰਦੇ ਆ?
ਇਹ ਜਿੰਨੇ ਕੁ ਸਾਡੇ ਸਾਹਮਣੇ ਹੁਣ ਤੱਕ ਜ਼ਿਆਦਾ ਮੋਡਿਊਲ ਆਏ ਨੇ ਜੀ, ਇਹ ਤਾਂ ਜ਼ਿਆਦਾਤਰ ਡਰੋਨ ਦੇ ਰਾਹੀਂ।
ਸਰ, ਉੱਥੇ ਕਿਹੜਾ ਸਰਗਨਾ ਬੈਠਾ ਜੀ ਪਾਕਿਸਤਾਨ ਦੇ ਵਿੱਚ ਇਹਨਾਂ ਦਾ?
ਉਹਦੇ ਵਿੱਚ ਵੇਖੋ ਜੀ, ਕਿਉਂਕਿ ਸੋਸ਼ਲ ਮੀਡੀਆ ਰਾਹੀਂ ਕਰਦੇ ਨੇ, ਇਹ ਇਹਨਾਂ ਨੂੰ ਕੁਝ ਨਾਮ ਹੋਰ ਦੱਸ ਦਿੰਦੇ ਆ, ਕਿਸੇ ਵੇਲੇ ਉੱਥੇ ਕੁਝ ਹੋਰ ਹੁੰਦਾ ਵਾ। ਉਹ ਸਾਡੀਆਂ ਹੋਰ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਨੇ, ਜਿਨ੍ਹਾਂ ਦਾ ਮਤਲਬ ਬਿਯੋਂਡ ਦਾ ਬਾਰਡਰ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਅਸੀਂ ਤਾਲਮੇਲ ਨਾਲ ਉਹ ਆਪਣਾ ਸ਼ੇਅਰ ਕਰ ਦਿੰਦੇ ਹਾਂ, ਬਟ ਉਹਦੇ ਵਿੱਚ ਐਗਜ਼ੈਕਟ ਅਸੀਂ ਨਹੀਂ ਅਜੇ ਕਹਿ ਸਕਦੇ ਵੀ ਕਿਹੜੇ ਨੇ।
ਇਹ ਕਾਹਦੇ ਤੇ ਲੈ ਕੇ ਜਾ ਰਹੇ ਸੀਗੇ ਇਹ ਹੈਰੋਇਨ?
ਇਹ ਇਹਨਾਂ ਦੇ ਘਰ ਦੇ ਵਿੱਚ ਸੀ ਜੀ, ਇਹਨਾਂ ਆਪਣੇ ਚੁਬਾਰੇ ਦੇ ਵਿੱਚ ਰੱਖੀ ਸੀ। ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ, ਉੱਥੋਂ ਹੀ ਇਹ ਭੱਜ ਗਏ। ਉੱਥੇ ਉੱਪਰ ਹੀ ਇਹਨਾਂ ਰੱਖੀ ਹੋਈ ਸੀ ਚੁਬਾਰੇ 'ਚ।
ਸਰ, ਜਿਹੜਾ ਜੈਵਲਿਨ ਇਹ ਸਕੂਲ ਗੋਇੰਗ ਹੈ ਬੱਚਾ ਇਹ?
ਇਹ ਨਹੀਂ, ਸਕੂਲ ਤੋਂ ਤਾਂ ਹਟਿਆ ਹੋਇਆ ਵੈਸੇ, ਬਟ ਹੈ ਜੇ 17 ਕੁ ਸਾਲ ਦੀ ਉਮਰ ਹੈ।
ਪਹਿਲਾਂ ਦੱਸੇ ਜਾ ਰਹੇ ਨੇ।
ਸਰ, ਇਹ ਕੰਮ ਕੀ ਕਰਦਾ ਬੱਚਾ ਇਹ?
ਵਿਹਲੇ ਹੀ ਹੈ ਜੀ ਬਿਲਕੁਲ।
ਸਰ, ਪਤਾ ਲੱਗਿਆ ਜੀ ਇਹ He.roin ਲਿਆ ਕੇ ਕਿੱਥੇ ਵੇਚਦੇ ਨੇ, ਕਿੱਥੇ?
ਇਹ ਕਿਉਂਕਿ ਸਾਡੇ ਉਹਦੇ ਵਿੱਚ ਦੋ ਇੰਪੋਰਟੈਂਟ ਬੰਦੇ ਹੋਰ ਨੇ ਅਰੈਸਟ ਕਰਨ ਵਾਲੇ, ਜੁਵੀਨਾਈਲ ਤੋਂ ਵੀ, ਕਿਉਂਕਿ ਅਸੀਂ ਉਹਦਾ ਰਿਮਾਂਡ ਵੀ ਲੀਗਲੀ ਨਹੀਂ ਲੈ ਸਕਦੇ, ਸੋ ਉਸ ਤਰੀਕੇ ਨਾਲ ਉਹ ਵਾਲੀ ਜਿਹੜੀ ਚੀਜ਼ ਹੈ ਅੱਗੇ ਅਸੀਂ ਬਹੁਤੀ ਫਰਦਰ ਡਿਵੈਲਪ ਉਹ ਨਹੀਂ ਕਰ ਸਕੇ। ਅਸੀਂ ਅਗਲੇ ਬੰਦੇ ਦੀ ਤਲਾਸ਼ ਕਰ ਰਹੇ ਹਾਂ, ਜਿਹੜਾ ਅਰਸ਼ਦੀਪ ਇਹਦੇ ਵਿੱਚ ਭਗੌੜਾ ਹੈ ਜੀ। ਉਸ ਤੋਂ ਅੱਗੇ ਸਾਨੂੰ ਜ਼ਿਆਦਾ ਹੋਰ ਇਹਦੀ ਕਲੈਰਿਟੀ।
ਸਰ, ਇਹ ਮਾਈਨਰ ਜਾਂ ਅਡਲਟ ਜਿਹੜੇ ਛੋਟੀ ਉਮਰ ਦੇ ਨੇ, ਇਹ ਜ਼ਿਆਦਾ ਇਹ ਧੰਦਾ ਕਰਨ ਲੱਗ ਗਏ, ਕੀ ਕੀ ਮੁੱਖ ਕਾਰਨ ਹੋ ਸਕਦਾ ਹੈ? ਪੈਸਾ ਹੈ ਜਾਂ ਕੀ ਹੋਰ ਚੀਜ਼ ਹੈ?
ਇਹ ਵੇਖੋ ਜੀ, ਸਾਡੀ ਯੂਥ ਨੂੰ ਜਿਵੇਂ ਭਟਕਾ ਦਿੰਦੇ ਨੇ ਕਿ ਕੁਇਕ ਮਨੀ ਦੇ ਚੱਕਰ ਦੇ ਵਿੱਚ ਕਿ ਇਹਦੇ ਵਿੱਚ ਪੈਸਾ ਬਹੁਤ ਜ਼ਿਆਦਾ, ਉਹਨਾਂ ਨੂੰ ਵਰਗਲਾ ਦਿੰਦੇ ਨੇ, ਲਾਲਚ ਦੇ ਦਿੰਦੇ ਨੇ। ਕਈਆਂ ਨੂੰ ਸ਼ਾਇਦ ਲਾਅ ਦੀ ਨੌਲੇਜ ਵੀ ਘੱਟ ਹੋਊਗੀ ਵੀ ਇਹ ਜੁਰਮ ਬਹੁਤ ਵੱਡਾ ਵਾ, ਕੋਈ ਨਾਰਮਲ ਜਿਵੇਂ ਕੋਈ ਪਹਿਲਾਂ ਸੀਗਾ ਕੋਈ ਸ਼ਰਾਬ ਦਾ ਜਾਂ ਉੱਦਾਂ ਦਾ ਜੁਰਮ ਨਹੀਂ, ਇਹਦੇ ਵਿੱਚ ਸਜ਼ਾ ਵੀ ਬਹੁਤ ਜ਼ਿਆਦਾ ਸਖਤ ਹੈ, 10 ਤੋਂ ਲੈ ਕੇ 20 ਸਾਲ ਤੱਕ ਦੀ ਇਹਦੇ ਵਿੱਚ ਸਜ਼ਾ ਵਾ। ਸੋ ਇਹ ਯੂਥ ਨੂੰ ਸ਼ਾਇਦ ਇੱਦਾਂ ਲੱਗਦਾ ਹੋਊਗਾ, ਕਿਉਂਕਿ ਉਮਰ ਬਹੁਤ ਕੱਚੀ ਜਿਹੀ ਹੁੰਦੀ ਹੈ, ਪੈਸੇ ਦਾ ਲਾਲਚ ਉਹਨਾਂ ਨੂੰ ਆ ਜਾਂਦਾ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ ਜੁਰਮ ਦਾ ਕੱਲ੍ਹ ਨੂੰ ਅੰਜਾਮ ਸ਼ਾਇਦ ਕੀ ਹੈ। ਮੈਨੂੰ ਤਾਂ ਲੱਗਦਾ ਇਸ ਕਰਕੇ ਸ਼ਾਇਦ ਇੱਦਾਂ ਦਾ ਕਰ ਰਹੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.